ਦੇਖੋ, ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਦੇ ਆਪਣੇ ਭੈਣਾਂ ਨੂੰ ਔਰ ਵੀਰਾਂ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਲੱਖ ਲੱਖ ਵਧਾਈ ਦੇਣਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ। ਔਰ ਅੱਜ ਲੁਧਿਆਣਾ ਹਲਕਾ ਸੈਂਟਰ ਦੇ ਵਿੱਚ ਉਨਾਸੀ ਨੰਬਰ ਵਾਰਡ ਦੇ ਵਿੱਚ ਸਾਡੇ ਗੌਰਵਜੀਤ ਗੋਰਾ ਜੀ, ਸਿੰਮੂ ਜੀ, ਸਾਰੇ ਉਹਨਾਂ ਦੀ ਟੀਮ ਜਿਹੜੀ ਹੈ ਉਹ ਲੱ- ਲੱਡੂ ਵੰਡ ਕੇ, ਪਟਾਕੇ ਚਲਾ ਕੇ ਅੱਜ ਖੁਸ਼ੀ ਮਨਾ ਰਹੇ ਹੈ। ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਦੀ ਇਤਿਹਾਸਿਕ ਦਿੱਲੀ ਦੀ ਜਿੱਤ ਕਰਕੇ ਢੋਲ ਵਜਾਏ ਜਾ ਰਹੇ ਆ। ਇਹ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਦਿੱਲੀ 'ਤੇ ਜਿਹੜੀ ਬੀਜੇਪੀ ਦੀ ਸਰਕਾਰ ਬਣੀ ਹੈ, ਤੇ ਜਿਹੜਾ ਝੂਠ ਦਾ ਬੋਲਬਾਲਾ ਸੀਗਾ, ਅੱਜ ਉਹ ਖਤਮ ਹੋਇਆ। ਜਿਵੇਂ ਅੰਗਰੇਜ਼ਾਂ ਨੂੰ ਭਜਾਇਆ ਗਿਆ ਸੀ ਨਾ ਹਿੰਦੁਸਤਾਨ 'ਚੋਂ, ਉਵੇਂ ਝਾੜੂ ਪਾਰਟੀ ਨੂੰ ਦਿੱਲੀ 'ਚੋਂ ਭਜਾਇਆ ਗਿਆ ਤੇ ਹੁਣ ਪੰਜਾਬ ਦੀ ਵਾਰੀ ਹੈ ਤੇ ਪੰਜਾਬ 'ਚ ਵੀ ਝਾੜੂ ਜਿਹੜਾ ਉਹ ਖਿੱਲਰ ਚੁੱਕਾ ਹੈ। ਉਹ ਤੁਹਾਡੇ ਸਾਹਮਣੇ ਜਿਹੜੇ ਰਿਜ਼ਲਟ ਸੀ, ਉਹ ਆ ਚੁੱਕੇ ਐਮਪੀ ਇਲੈਕਸ਼ਨਾਂ 'ਚ, ਕਾਰਪੋਰੇਸ਼ਨ ਇਲੈਕਸ਼ਨਾਂ ਦੇ ਵਿੱਚ, ਤੇ ਪੰਜਾਬ ਦੇ ਵਿੱਚ ਵੀ ਹੁਣ ਬੀਜੇਪੀ ਸਰਕਾਰ ਬਣਾਈ ਜਾਏਗੀ ਜੀ।
ਕਿੱਦਾਂ ਦੀ ਅੱਜ ਢੋਲ ਢੋਲ ਵੱਜ ਰਹੇ ਨੇ?
ਬਿਲਕੁਲ ਜੀ, ਅਸੀਂ ਤਹਿ ਦਿਲ ਤੋਂ ਦਿੱਲੀ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਫਰਮਾਨ ਜਿਹੜਾ ਮੋਦੀ ਸਾਹਿਬ ਦੇ ਹੱਕ ਵਿੱਚ ਲਿਆਂਦਾ।
ਦੇਖੋ, ਪਹਿਲਾਂ ਤਾਂ ਅਸੀਂ ਪੂਰੇ ਦੇਸ਼ ਵਾਸੀਆਂ ਤੇ ਖਾਸ ਕਰਕੇ ਦਿੱਲੀ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਇਹ ਆਪਦਾ ਝਾੜੂ ਦੇ ਨਾਂ ਤੇ ਆਈ ਸੀ ਪੂਰੇ ਹਿੰਦੁਸਤਾਨ 'ਚ, ਜਿਹੜਾ ਇਹ ਝੂਠ ਬੋਲ ਕੇ ਆਪਣੀ ਰੋਟੀ ਪਕਾ ਰਹੇ ਸੀ। ਅੱਜ ਇਸ ਪਾਪਾਂ ਦਾ ਅੰਤ ਹੋਇਆ ਤੇ ਕੇਜਰੀਵਾਲ ਦੀ ਹਾਰ ਤੋਂ ਇਹ ਸਾਬਤ ਹੋਇਆ। ਤੁਸੀਂ ਦੇਖੋ, ਇਹ ਸਰਕਾਰ ਕਦੇ ਨਿਸ਼ਾਨ ਕੋਈ ਮਾੜਾ ਨਹੀਂ ਹੁੰਦਾ। ਇਹ ਕੇਜਰੀਵਾਲ ਦੇ ਅਹੰਕਾਰ ਦੀ ਹਾਰ ਹੋਈ ਹੈ, ਉਹਦੇ ਕਰਕੇ ਦਿੱਲੀ ਦੇ ਵਿੱਚ ਬਿਲਕੁਲ ਇਹਨਾਂ ਦਾ ਸਫਾਇਆ ਹੋ ਗਿਆ। ਤੇ ਮੈਨੂੰ ਆਸ ਹੈ ਇਸੇ ਤਰ੍ਹਾਂ ਪੰਜਾਬ ਦੇ ਲੋਕ ਵੀ ਸਮਝਣ ਜਾ ਰਹੇ ਹੈ, ਪੰਜਾਬ ਦੇ ਲੋਕ ਸਮਝ ਵੀ ਰਹੇ ਹੈ। ਉਹ ਕਰਪਸ਼ਨ ਫ੍ਰੀ ਸਰਕਾਰ ਚਾਹੁੰਦੇ ਹੈ, ਕ੍ਰਾਈਮ ਫ੍ਰੀ ਸਰਕਾਰ ਚਾਹੁੰਦੇ ਹੈ, ਆਪਸੀ ਭਾਈਚਾਰਾ ਚਾਹੁੰਦੇ ਆ। ਉਹ ਇਸੇ ਤਰ੍ਹਾਂ ਆ ਸਕਦਾ ਜੇ ਇੱਥੇ ਵੀ ਬੀਜੇਪੀ ਦੀ ਸਰਕਾਰ ਬਣੇਗੀ। ਤੇ ਦਿੱਲੀ ਵਾਂਗ ਪੰਜਾਬ ਦੇ ਲੋਕ ਵੀ ਇਸੇ ਤਰ੍ਹਾਂ ਹੁਣ ਸੁਨੇਹਾ ਦੇ ਰਹੇ ਨੇ ਤੇ ਯੋਗੀ ਨੂੰ ਜਿਵੇਂ ਦਿੱਲੀ ਦੇ ਲੋਕਾਂ ਨੇ ਪਿਆਰ ਕੀਤਾ, ਉਸੇ ਤਰ੍ਹਾਂ ਨੇ ਯੋਗੀ ਰਾਜ ਵਰਗਾ ਸਾਨੂੰ ਰਾਜ ਚਾਹੀਦਾ, ਤਾਂ ਕਿ ਸਾਡਾ ਪੰਜਾਬ ਸੁਧਰ ਸਕੇ ਤੇ ਇੱਥੇ ਵੀ ਬੀਜੇਪੀ ਸਰਕਾਰ ਬਣੇ।
ਕਿੱਦਾਂ ਦਾ ਮਾਹੌਲ ਹੈ? ਢੋਲ ਢੋਲ ਵੱਜ ਰਹੇ ਆ ਤੇ ਪਟਾਕੇ।
ਤੁਸੀਂ ਦੇਖੋ, ਇੱਥੇ ਡੀਜੇ ਵੀ ਲਗਾਇਆ, ਢੋਲ ਵੀ ਵਜਾਇਆ, ਪਟਾਕੇ ਵੀ ਵੱਜੇ, ਲੱਡੂ ਵੀ ਵੰਡਾਏ ਤੇ ਲੋਕਾਂ ਨੇ, ਮੇਰੇ ਖਿਆਲ ਪੂਰੇ ਬਾਜ਼ਾਰ ਨੇ ਤੇ ਸਾਡਾ ਉਨਾਸੀ ਤੇ ਅੱਸੀ ਨੰਬਰ ਵਾਰਡ ਤੇ ਗੁਰਦੇਵ ਸ਼ਰਮਾ ਦੇਬੀ ਜੀ ਨੇ ਮਿਲ ਕੇ ਅਸੀਂ ਖੁਸ਼ੀ ਮਨਾਈ ਸੀ। ਪਰ ਲੋਕਾਂ ਦੇ ਉਤਸ਼ਾਹ ਤੋਂ ਇਹ ਪਤਾ ਲੱਗਦਾ, ਲੋਕ ਵੇਟ ਕਰ ਰਹੇ ਆ ਕਦੋਂ ਇਹ ਆਪਦਾ ਇੱਥੋਂ ਝਾੜੂ ਦੇ ਨਾਂ ਦੀ ਦੂਰ ਹੋਵੇ ਤੇ ਇੱਥੇ ਬੀਜੇਪੀ ਸਰਕਾਰ ਬਣੇ, ਤਾਂ ਕਿ ਲੋਕਾਂ ਨੂੰ ਸੁਸ਼ਾਸਨ ਮਿਲੇ, ਲੋਕਾਂ ਨੂੰ ਅੱਛਾ ਰਾਜ ਮਿਲੇ, ਲੋਕਾਂ ਨੂੰ ਸੇਵਾ ਕਰਨ ਵਾਲਾ ਇੱਕ ਬੰਦਾ ਮਿਲੇ। ਪਰ ਇਹੋ ਜਿਹੇ ਜਿੱਥੇ ਭਗਵੰਤ ਮਾਨ ਵਰਗਾ ਜਿਹੜਾ ਸੀਐਮ ਕਹੇਗਾ ਕਿੰਨੇ ਮਹੀਨੇ ਹੋ ਗਏ ਅਜੇ ਪੰਜਾਬ 'ਚ ਹੀ ਨਹੀਂ ਹੁੰਦਾ ਹੈ, ਮਹੀਨੇ 'ਚ ਇੱਕ ਦੋ ਦਿਨ ਆਉਂਦਾ ਪੰਜਾਬ 'ਚ, ਫਿਰ ਦਿੱਲੀ ਚਲੇ ਜਾਂਦਾ ਸੀ। ਪਰ ਹੁਣ ਤਾਂ ਲੋਕਾਂ ਨੇ ਬਿਲਕੁਲ ਵਿਹਲੇ ਕਰਤਾ। ਦੇਖਦੇ ਹਾਂ ਹੁਣ ਅੱਗੋਂ ਕੀ ਹੁੰਦਾ। ਇਹ ਆਪਦਾ ਬਿਲਕੁਲ ਪੰਜਾਬ 'ਚੋਂ ਵੀ ਦੂਰ ਹੋਣੀ ਚਾਹੀਦੀ ਹੈ ਤੇ ਬੀਜੇਪੀ ਸਰਕਾਰ ਆਉਣੀ ਚਾਹੀਦੀ ਹੈ।
ਲੱਗਦਾ ਨਹੀਂ ਦਿੱਲੀ ਵਿੱਚ ਫਰਕ ਨਾਲ ਪੰਜਾਬ ਵਿੱਚ ਫਰਕ ਪਊਗਾ ਇਹਨਾਂ ਨੂੰ?
ਪਾਤਾ ਫਰਕ ਜੀ। ਹਰਿਆਣਾ, ਪੰਜਾਬ, ਅੱਗੇ ਯੂਪੀ ਸਾਈਡ ਤੇ ਉੱਤਰ ਪ੍ਰਦੇਸ਼, ਸਾਰਾ ਕੁਝ ਤਾਂ ਅੱਜ ਬੀਜੇਪੀ ਨਾਲ ਰੰਗਿਆ ਗਿਆ। ਇੱਕ ਪੰਜਾਬ ਰਹਿ ਗਿਆ। ਬਿਲਕੁਲ ਲੋਕ ਪੰਜਾਬ ਦੇ ਬੜੇ ਸਮਝਦਾਰ ਨੇ, ਇਹਦੇ ਝੂਠਾਂ ਦੀਆਂ ਗੱਲਾਂ 'ਚ ਆ ਗਏ ਸੀ। ਪਰ ਦੇਖਦੇ ਹੋ ਤੁਸੀਂ, ਹਰ ਇਲੈਕਸ਼ਨਾਂ ਦੇ ਵਿੱਚੋਂ ਅੱਜ ਝਾੜੂ ਨੂੰ ਮਾਤ ਮਿਲ ਰਹੀ ਹੈ ਤੇ ਝਾੜੂ ਬਿਲਕੁਲ ਜ਼ੀਰੋ ਪੋਜੀਸ਼ਨ ਤੇ ਜਾ ਰਿਹਾ। ਤੁਹਾਡੇ ਸਾਹਮਣੇ ਜਿੰਨੇ ਇਹਨਾਂ ਦੇ ਕੈਂਡੀਡੇਟ ਹੈ, ਤੁਸੀਂ ਦੇਖ ਲਿਓ, ਜ਼ਮਾਨਤਾਂ ਜ਼ਬਤ ਹੋਣਗੀਆਂ ਤੇ ਇੱਥੇ ਬੀਜੇਪੀ ਦਾ ਕਮਲ ਖਿਲਣ ਜਾ ਰਿਹਾ। ਲਗਾਤਾਰ ਤੁਹਾਨੂੰ ਡੇ ਬਾਈ ਡੇ ਤੁਹਾਨੂੰ ਚੰਗਾਪਨ ਨਜ਼ਰ ਆਏਗਾ ਤੇ ਬੀਜੇਪੀ ਉੱਭਰਦੀ ਨਜ਼ਰ ਆਏਗੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਭਵਨੀਤ ਕੌਰ ਸਿੰਮੂ, ਵਾਰਡ ਨੰਬਰ ਉਨਾਸੀ ਦੀ ਕਾਉਂਸਲਰ। ਅੱਜ ਅਸੀਂ ਦਿੱਲੀ ਵਿੱਚ ਬੀਜੇਪੀ ਦੀ ਜਿੱਤ ਦੀ ਖੁਸ਼ੀ ਵਾਰਡ ਨੰਬਰ ਉਨਾਸੀ ਤੇ ਅੱਸੀ ਵਿੱਚ ਲੱਡੂ ਵੰਡ ਕੇ, ਪਟਾਕੇ ਵਜਾ ਕੇ ਮਨਾਈ ਹੈ।
ਦੇਰ ਆਈ ਹੈ ਪਰ ਸਵੇਰ ਆਈ ਹੈ। ਮੈਂ ਬੜੀ ਖੁਸ਼ ਹਾਂ ਕਿ ਸਾਡੀ ਦਿੱਲੀ ਦੀ ਜਨਤਾ ਨੇ ਬੀਜੇਪੀ ਨੂੰ ਚੁਣਾਵ ਵਿੱਚ ਜਿਤਾਇਆ ਹੈ। ਸਾਡੀ ਜਿਹੜੀ ਜਿੱਤ ਹੈ, ਬੀਜੇਪੀ ਦੀ ਜਿੱਤ ਹੈ, ਉਹ ਇੱਕ ਇੱਕ ਬੀਜੇਪੀ ਦੇ ਕੈਂਡੀਡੇਟ ਦੀ ਜਿੱਤ ਹੈ। ਹਰ ਇੱਕ ਬੰਦਾ ਜੋ ਬੀਜੇਪੀ ਨੂੰ ਰਿਪਰੈਜ਼ੈਂਟ ਕਰਦਾ ਹੈ, ਬੀਜੇਪੀ ਨਾਲ ਜੁੜਿਆ ਹੋਇਆ, ਉਹਨਾਂ ਸਾਰਿਆਂ ਦੀ ਜਿੱਤ ਹੈ। ਅੱਜ ਸਤਾਈ ਸਾਲਾਂ ਬਾਅਦ ਬੀਜੇਪੀ ਦੁਬਾਰਾ ਦਿੱਲੀ 'ਚ ਆਈ ਹੈ। ਸਾਡੀ ਭਾਰਤ ਦੀ ਰਾਜਧਾਨੀ ਅਗਰ ਅਸੀਂ ਜਿੱਤ ਲਈ ਹੈ, ਬੀਜੇਪੀ ਆ ਗਈ ਹੈ, ਤੇ ਗਰੋਥ, ਪ੍ਰੋਗਰੈਸ, ਪ੍ਰੋਸਪੈਰਿਟੀ ਜ਼ਰੂਰ ਆਏਗੀ।
ਜਿੱਦਾਂ ਦੀ ਖੁਸ਼ੀ ਮਨਾਈ ਜਾ ਰਹੀ ਹੈ, ਢੋਲ ਢੋਲ ਵੱਜ ਰਿਹਾ ਹੈ, ਖੁਸ਼ੀ ਮਨਾਈ, ਲੱਗਦਾ ਪੰਜਾਬ ਵਿੱਚ ਵੀ ਤੁਸੀਂ ਛਾਓਗੇ ਜਾਂ ਦਿੱਲੀ ਵੀ ਛਾਓਗੇ?
ਦੇਖੋ ਜੀ, ਜਿਹੜਾ ਸਾਡੇ ਸੀ ਐਮ ਸਾਹਿਬ ਹੈ, ਉਹਨਾਂ ਨੇ ਦਿੱਲੀ ਦੀ ਗਰੋਥ ਨੂੰ ਲੈ ਕੇ ਪੰਜਾਬ 'ਚ ਵੋਟਾਂ ਮੰਗੀਆਂ ਸੀਗੀਆਂ। ਹੁਣ ਦਿੱਲੀ ਦੇ ਲੋਕਾਂ ਨੇ ਹੀ ਜਵਾਬ ਦਿੱਤਾ ਕਿ ਕਿੰਨੀ ਕੁ ਗਰੋਥ, ਪ੍ਰੋਗਰੈਸ ਉਹਨਾਂ ਨੇ ਦਿੱਲੀ ਵਿੱਚ ਕੀਤੀ ਸੀ। ਹੁਣ ਮੈਂ ਪੰਜਾਬ ਦੀ ਜਿਹੜੀ ਰੈਜ਼ੀਡੈਂਟਸ ਹੈ, ਸਾਡੇ ਲੋਕ ਹਨ, ਉਹਨਾਂ ਨੂੰ ਕਹਾਂਗੀ ਕਿਸੇ ਤਰੀਕੇ ਦੇ ਜੁਮਲਿਆਂ 'ਚ ਨਾ ਫਸੋ। ਫਰੀ ਦੇ ਰਾਸ਼ਨ ਨੇ ਤੁਹਾਨੂੰ ਸਹੀ ਪ੍ਰਸ਼ਾਸਨ ਨਹੀਂ ਦੇਣਾ। ਮੇਰੀ ਇੱਕੋ ਹੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ, ਆਪਣੀ ਜਿਹੜੀ ਵੋਟ ਆ ਉਹਦਾ ਸਹੀ ਉਪਯੋਗ ਕਰੋ। ਇੱਕ ਵੈਲ ਐਜੂਕੇਟਿਡ ਕੈਂਡੀਡੇਟ ਨੂੰ ਵੋਟ ਪਾਓ, ਜਿਹੜਾ ਕਿ ਤੁਹਾਨੂੰ ਇਨਫਰਾਸਟਰਕਚਰ, ਇੰਪਲੋਇਮੈਂਟ, ਗਰੋਥ ਦੇ ਸਕੇ, ਤੁਹਾਡੇ ਲਈ ਸੈਂਟਰਲ ਤੋਂ ਫੰਡਸ ਐਲੋਕੇਟ ਵੀ ਕਰੇ ਅਤੇ ਤੁਹਾਨੂੰ ਐਸੋਸੀਏਟ ਵੀ ਕਰਾ ਸਕੇ ਉਹਨਾਂ ਸਾਰਿਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।